ਹਿਸਾਬ ਨਾਲ ਭਰ ਚੱਲੇ ਆ।
ਐਸਾ ਮਾਲ ਨਿਕਲਦਾ ਵੇਖਿਆ।
ਹਾਂ, ਕਿਵੇਂ ਆ ਕੈ ਰਿਪੋਰਟ? ਤੇ ਵਰਤ ਆਪਣਾ ਵੱਢ ਕੇ ਹਟੇ ਨਹੀਂ ਤੇ ਮੱਕੀ ਪਹਿਲਾਂ ਵਿਕ ਗਈ ਆ।
ਮੋਚਰ ਕੱਢਣ ਲਿਆ।
ਮੋਇਸਚਰ ਕੱਢੀ ਜਾਂਦਾ ਤੇ ਖੱਤੇ। ਹਾਂ, ਨਿੱਕੀ ਟਰਾਲੀ ਹੈ ਨੀ ਇਹਨਾਂ ਕੋਲੇ। ਆ ਆ ਆਹ ਹੀ ਸਾਈਜ਼ ਆ ਸਾਰੀਆਂ ਟਰਾਲੀਆਂ ਦਾ। ਆਪਣੇ ਵਾਂਗੂ ਗਿਆਰਾਂ ਫੁੱਟੀ ਟਰਾਲੀ ਦਾ ਵੇਖਣ ਨੂੰ ਵੀ ਹੈ ਨਹੀਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਅੱਜ ਦੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੁਰੇ ਜਾਂਦੇ ਆ ਜੀ ਆਪਾਂ ਏਰੀਆ ਦੇਖਣ,
ਹਾਂ, ਵੱਢਣ ਜਾਣਾ ਅੱਜ।
ਵੱਢਣ ਚੱਲੇ ਆ ਤੇ ਕੰਮ ਟਾਵਾਂ ਟੱਲਾ ਚੱਲ ਪਿਆ।
ਉਹ ਸਾਹਮਣੇ ਚੱਲ ਗਈ।
ਹਾਂ, ਉਹ ਸਾਹਮਣੇ ਮਸ਼ੀਨ ਇੱਕ ਚੱਲੀ ਜਾਂਦੀ ਆ। ਤੇ ਤੁਹਾਨੂੰ ਆਇਆ ਹੀ ਬਾਈਆਂ ਦਾ ਫੋਨ, ਕਹਿੰਦੇ ਮਾੜਾ ਏਰੀਆ ਤੂੰ ਕੱਢ ਜੋ ਨਿਗਾ। ਤੇ ਹੁਣ ਆਪਾਂ ਉਹ ਚੱਲੇ ਦੇਖਣ। ਤੇ ਜੁੜੇ ਰਹੋ ਜੀ ਸਾਡੇ ਵਲੌਗ ਦੇ ਨਾਲ ਤੇ ਦਿਖਾਉਣੇ ਆ ਤੁਹਾਨੂੰ। ਤੇ ਆਹ ਵੇਖ, ਟਾਵਾਂ ਟੱਲਾ ਕੰਮ ਚੱਲੀ ਜਾਂਦਾ। ਪਰ ਅੱਜ ਆਪਾਂ ਵੀ ਚਲਾ ਦੇਣੀ, ਕੱਲ ਚਲਾਈ, ਕੱਲ ਕੱਲ ਚਲਾਈ ਨਹੀਂ, ਆਉਂਦੇ ਲੇਟ ਹੋ ਗਏ। ਤੇ ਅੱਜ ਚਲਾਉਣੇ ਆ, ਅੱਜ ਮਾੜਾ ਸਮਾਨ ਸਮੂਨ ਸਾਰਾ ਸੈਟਿੰਗ ਵੈਟਿੰਗ ਕਰਨੀ ਸੀ। ਚਲੋ ਜੁੜੇ ਰਹੋ ਜੀ ਸਾਡੇ ਵਲੌਗ ਦੇ ਨਾਲ, ਦਿਖਾਉਣੇ ਆ ਤੁਹਾਨੂੰ। ਲਓ ਜੀ, ਚੱਲੇ ਆ ਲੈ ਕੇ ਮਸ਼ੀਨ ਤੇ ਵੱਢਦੇ ਆ ਮੱਕੀ। ਲਓ ਜੀ, ਆਹ ਲੱਗੇ ਆ ਵੱਢਣ ਮੱਕੀ ਇਹ ਵਾਲੀ। ਕੀ ਕੁਛ ਥੋੜੀਆਂ ਜਿਹੀਆਂ ਹਰੀਆਂ ਵੀ ਹੈਗੀਆਂ ਵਿੱਚ। ਟਾਵਾਂ ਟੱਲਾ ਜਿਹਾ ਕੰਮ ਚੱਲ ਪਿਆ ਵਾ। ਜਿਹੜੀਆਂ ਗੇਤੀਆਂ ਬੀਜੀਆਂ ਮੱਕੀਆਂ, ਉਹਨਾਂ ਦਾ ਕੰਮ ਚੱਲਿਆ ਹਜੇ। ਪਾ ਗਈ ਇਹ ਕਟਰ, ਦਿਖਾਉਣੇ ਆ ਤੁਹਾਨੂੰ। ਇਹ ਛੱਲੀਆਂ ਨਾ ਐ ਨੀਟ ਥੱਲੇ ਮੁੜ ਜਾਂਦੀਆਂ, ਜਦੋਂ ਐ ਪੂਰੀ ਥੱਲੇ ਮੁੜ ਜਾਂਦੀ ਆ।
ਸਿੰਗਲ ਹੀ ਕਰ ਦਿੰਦੇ ਜੈਕ ਯਾਰ, ਜੈਕ ਨਹੀਂ ਪੈਂਦਾ ਨਹੀਂ ਹੈਗਾ।
ਕਿਵੇਂ ਆ ਚੱਲੇ ਜੀ ਮੱਕੀ ਜੇ ਇਸ ਚ ਚਲਾਉਣੀ ਆ।
ਹਾਂ,
ਕਿਵੇਂ ਫਿਰ, ਕਿਵੇਂ ਲੱਗਾ ਏਰੀਆ?
ਬਹੁਤ ਏਰੀਆ ਬਹੁਤ ਮਿੰਨੀ ਅਮਰੀਕਾ ਉਹਦੇ ਕਹਿਣ
ਹਾਂ, ਮਿੰਨੀ ਅਮਰੀਕਾ, ਨਿੱਕੇ ਨਿੱਕੇ ਪਿੰਡ ਆ।
ਨਿੱਕੇ ਨਿੱਕੇ ਪਿੰਡ।
ਜਿੰਨੇ ਸੰਨ ਚ ਆਪਾਂ ਲਾ ਲਓ ਇੱਕ ਪਿੰਡ ਲੰਘਦੇ ਆ, ਆਪਣਾ ਮਾਲਵੇ ਦਾ ਇੱਕ ਪਿੰਡ ਲੰਘੀ ਦਾ, ਓਨੇ ਚਿਰ ਚ ਤਿੰਨ ਪਿੰਡ ਲੰਘ ਜਾਂਦਾ ਬੰਦਾ।
ਹਾਂ, ਤਿੰਨ ਲੰਘ ਜਾਈਦਾ।
ਪਿੰਡ ਨਿੱਕੇ ਨਿੱਕੇ ਆ ਤੇ ਹੈ ਜਮਾਂ ਨਾਲ ਨਾਲ ਆ।
ਹਾਂ, ਮੈਨੂੰ ਦੱਸਦਾ ਸੀ, ਮੈਨੂੰ ਆਂਦਾ ਭਾਈ, ਆਂਦਾ ਇਹ ਮਿੰਨੀ ਅਮਰੀਕਾ, ਤੁਸੀਂ ਆਂਦਾ ਮਾਲਵੇ ਚੋਂ ਆਏ ਆ, ਤੁਹਾਨੂੰ ਤਾਂ ਕਰਕੇ ਲੱਗਦਾ।
ਆ ਦੰਦਾ ਨਿਆ ਹੈ। ਹਾਂ,
ਆਂਦਾ ਪਿੰਡ ਲੰਘ ਜਾਂਦੇ, ਤੁਹਾਨੂੰ ਪਤਾ ਨਹੀਂ ਲੱਗਦਾ।
ਦੰਦਾ ਨਜ਼ਾਰੇ ਫਿਰ ਕੂਲਰ ਪੂਰੀ ਉਹ ਉੱਥੇ ਤਾਈਂ ਹਵਾ ਜਾਂਦੀ ਆ।
ਮੈਂ ਨਾ ਪੂਰੇ ਆਲਾ ਮਿੰਨੀ ਏਸੀ ਆ।
ਹਾਂ,
ਤੇਲ ਪਾ ਦੀ ਵਿੱਚ ਹੀ, ਕੋਈ ਨਹੀਂ,
ਸਾਫ ਆ।
ਰਹਿਣ ਦੇ।
ਲੱਗਿਆ ਚਲਾਉਣ, ਫਿਰ ਤੁਹਾਨੂੰ ਵੀ ਦਿਖਾਉਣੇ ਆ ਮਸ਼ੀਨ। ਆਪਣੇ ਤਾਂ ਬੜੀ ਹਰੀਆਂ ਸੀਗੀਆਂ ਮੱਕੀਆਂ, ਤੇ ਆਹ ਛੱਲੀ ਤੁਹਾਨੂੰ ਦਿਖਾਉਣੇ ਆ ਪੂਰੀ। ਜਦੋਂ ਐ ਥੱਲੇ ਲਮਕ ਜਾਂਦੀ ਹੈ ਨਾ ਛੱਲੀ, ਉਦੋਂ ਵਢਾਉਂਦੇ ਆ। ਆਪਾਂ ਤਾਂ ਹਰੀ ਨੂੰ ਚੰਬੜ ਗਏ ਸੀਗੇ ਆਪਦੀ ਨੂੰ, ਤੇ ਉਹਦਾ ਫਿਰ ਛੱਡਤੀ ਸੀ ਆਪਾਂ ਵਿੱਚ। ਮੈਂ ਕੋਈ ਨਹੀਂ, ਬਾਅਦ ਚ ਵੱਢ ਜਾਂਗੇ ਆ ਕੇ, ਤੇ ਪੱਕ ਲੈਣ ਦੀਏ। ਹੁਣ ਇੱਥੇ ਚਲਾਉਣੇ ਆ ਤੇ ਫਿਰ ਦਿਖਾਉਣੇ ਆ ਤੁਹਾਨੂੰ ਸਫਾਈ ਸਫਾਈ। ਆ ਚੱਲੀ ਜਾਂਦਾ ਕੰਮ। ਹੋਰ ਕਿਵੇਂ ਆ ਨੰਦ ਮੰਗਲ?
ਓਏ
ਹਾਂ, ਛੱਲੀ ਪੱਕੀ ਪੂਰੀ, ਸਫਾਈ ਵੀ ਫੁੱਲ ਆ। ਟੋਪਾਂ ਭੈਣ ਦੇਣੀਆਂ। ਬਾਹਰ ਨੂੰ ਰੱਖ, ਬਾਹਰ ਨੂੰ, ਬਾਹਰ ਨੂੰ, ਬਾਹਰ ਨੂੰ। ਆਲੇ ਤੇ ਆ ਕਟਾਟਾ। ਸਫਾਈ ਕਰੋ ਚੈੱਕ। ਐ ਭੋਰਾ ਕੁਛ ਨਹੀਂ ਆਉਂਦਾ, ਕੋਈ ਡੰਡਲ ਨਹੀਂ, ਕੋਈ ਗੁੱਲਾ ਨਹੀਂ, ਕੋਈ ਛੁੱਲਾ ਨਹੀਂ। ਭਰਤਾ ਜੀ ਇੱਕ ਟਰਾਲਾ ਹਿਸਾਬ ਨਾਲ ਭਰ ਚੱਲਿਆ।
ਐਸਾ ਮਾਲ ਨਿਕਲਦਾ ਭਈਆ।
ਹਾਂ, ਕਿਵੇਂ ਆ? ਓਕੇ ਰਿਪੋਰਟ। ਬਾਹਰ ਥੋੜਾ ਕੱਢਦੀ ਆ। ਮੱਕੀ ਦਾ ਝਾੜ ਵੇਖ ਲੈ ਕਿੰਨਾ ਭੈਣ ਜੋ।
ਹੋਰ
ਆ ਕਿੱਲਾ ਇੱਕ ਹੀ ਆ ਤੇ ਟਰਾਲਾ ਭਰ ਚੱਲਿਆ।
ਸਾਲਾ ਗੇੜਾ ਨਹੀਂ ਆਇਆ ਤੇ।
ਹਾਂ, ਕਿੱਲੇ ਦਾ ਗੇੜਾ ਆਉਂਦਾ ਨਹੀਂ, ਟੈਂਕ ਪਹਿਲਾਂ ਭਰ ਜਾਂਦਾ। ਕਟਰ ਪਾਸ ਆ ਆ ਕਟਰ ਪਾਸ ਆ ਪੂਰਾ।
ਹਾਂ ਹਾਂ, ਕਟਰ ਬਹੁਤ। ਚੱਲ ਭਾਈ ਸਾਹਿਬ।
ਇੱਧਰ ਲੈ ਲਾ, ਐ ਨੂੰ ਕੱਢ ਲਾ।
ਜੱਦਣ ਮੀਂਹ ਪੈ ਗਿਆ, ਇਹ ਨਾ ਨਿਕਲੇ ਟਰਾਲੇ ਵਿੱਚੋਂ ਕਾਲੇ।
ਬਾਹਰ ਹੀ ਦਾਣੇ ਪਾਇਆ ਕਰਨਗੇ।
ਹਾਂ, ਨਿੱਕੀ ਟਰਾਲੀ ਹੈ ਨੀ ਇਹਨਾਂ ਕੋਲੇ। ਆ ਆ ਆਹ ਹੀ ਸਾਈਜ਼ ਆ ਸਾਰੀਆਂ ਟਰਾਲੀਆਂ ਦਾ। ਆਪਣੇ ਵਾਂਗ ਗਿਆਰਾਂ ਫੁੱਟੀ ਟਰਾਲੀ ਦਾ ਵੇਖਣ ਨੂੰ ਵੀ ਹੈ ਨੀ। ਓਏ ਤੁਹਾਡੀਆਂ ਸਾਬਣਦਾਨੀਆਂ ਤੁਹਾਡੇ ਮਾਲਵੇ 'ਚ ਕਹਿੰਦੇ ਟਰਾਲੀਆਂ। ਗੋਰੇ ਨੂੰ ਪਿਆਸ ਲੱਗ ਗਈ ਆ। ਆਪਾਂ ਮਸ਼ੀਨ ਚੱਲਦੀ ਸੀਗੀ ਜੀ, ਚੱਲੀ। ਤੁਹਾਨੂੰ ਇੱਕ ਚੀਜ਼ ਨਵੀਂ ਦਿਖਾਉਣੇ ਇੱਧਰ ਦੁਆਬੇ ਦੇ ਪਿੰਡਾਂ 'ਚ। ਉਹ ਖੜਾ ਵਪਾਰੀ ਟਰਾਲੀ ਦੇ ਉੱਤੇ, ਤੇ ਹਜੇ ਆਪਾਂ ਖੱਤਾ ਵੇਚ ਕੇ ਆਪਣਾ ਵੱਢ ਕੇ ਹਟੇ ਨਹੀਂ ਤੇ ਮੱਕੀ ਪਹਿਲਾਂ ਵਿਕ ਗਈ ਆ।
ਮੋਚਰ ਕੱਢਣ ਦੇ ਆ।
ਮੋਇਸਚਰ ਕੱਢੀ ਜਾਂਦਾ ਤੇ ਖੱਤੇ ਜੀ ਮੱਕੀ ਵਿਕ ਜਾਂਦੀ ਆ, ਤੇ ਹਜੇ ਖੱਤਾ ਵੱਢਿਆ ਨਹੀਂ ਗਿਆ।
ਹੂੰ।
ਤੇ ਪਿੱਛੇ ਵੱਢ ਕੇ ਆਏ ਜਿਹੜਾ, ਉਹ ਵੀ ਉਦੋਂ ਉਦੋਂ ਹੀ ਵਿਕ ਗਈ, ਮਸ਼ੀਨ ਨਿਕਲੀ ਨਹੀਂ। ਕੋਈ ਮੰਡੀ 'ਚ ਨਹੀਂ, ਮੰਡੀ 'ਚ ਜਿਹੜੀ ਮੱਕੀ ਪਈ ਹੁੰਦੀ ਉਹ ਤਾਂ ਜਾਂ ਤਾਂ ਵਪਾਰੀ ਆਪਦੀ ਸੁਕਾਉਂਦਾ ਤੇ ਜਾਂ ਜਿਹਨੇ ਕਿਸੇ ਨੇ ਆਪਣੀ ਸੁਕਾ ਕੇ ਵੇਚਣੀ ਆ ਉਹਦੀ। ਵਧੀਆ ਵਾ ਖੇਤ 'ਚ ਕੋਈ ਪੰਚ ਟੈਟਾ ਨਹੀਂ, ਕੋਈ ਪੈਵਾ ਨਹੀਂ। ਸਹੀ ਹੈ ਕਿ ਨਹੀਂ?
ਬਿਲਕੁਲ ਸਹੀ, ਬਿਲਕੁਲ ਸਹੀ ਗੱਲ ਆ।
ਹਾਂ
ਖੱਤੇ ਜੀ ਯਾਰ ਇਹਨਾਂ ਨੇ ਸਿੱਧੀ ਉੱਥੇ ਲਵਾ ਲੈਣੀ ਆ ਆਪਦੇ ਟਿਕਾਣੇ ਤੇ।
ਹਾਂ ਲਵਾ
ਇਹਨਾਂ ਇਹ ਸੁਕਾਉਣ ਨਾ ਸੁਕਾਉਣ, ਗਿੱਲੀ ਵੇਚ ਦੇਣ, ਉਹ ਇਹਨਾਂ ਦੀ ਸਿਰਦਰਦੀ ਵਪਾਰੀਆਂ ਦੀ।
ਹਾਂ, ਉਹ ਇਹਨਾਂ ਦੀ ਸਿਰਦਰਦੀ। ਤੇ ਇਹ ਤੇਰਾਂ ਸੌ ਰੁਪਈਏ ਦੇ ਹਿਸਾਬ ਨਾਲ ਵਿਕ ਗਈ ਆ ਜਿਹੜੀ ਆ ਵੱਡੀ, ਤੇਰਾਂ ਸੌ ਦੇ ਹਿਸਾਬ ਨਾਲ ਵਿਕ ਗਈ ਆ ਗਿੱਲੀ।
ਹਾਂ, ਤੇਰਾਂ ਸੌ ਦੇ ਹਿਸਾਬ ਨਾਲ ਗਿੱਲੀ ਆ ਇਹਨਾਂ ਨੇ।
ਕੋਈ ਹਾਂ, ਨਾਲੇ ਗਿੱਲੀ। ਤੇ ਇਹਦੇ ਤੂੰ ਹਿਸਾਬ ਲਾ ਲਾ, ਤੇ ਜੇ ਆਪਾਂ ਫੋਨ ਦੇ ਕੈਲਕੂਲੇਟਰ ਖੋਲ ਤੇ ਜੇ ਤੁਸੀਂ ਲਾ ਲਓ, ਜੇ ਸੁਕਾਉਂਦੇ ਆ, ਜੇ ਸੁਕਾ ਕੇ ਵੇਚਦੇ, ਸੁਕਾ ਕੇ ਕੱਲ੍ਹ ਜਿਹੜਾ ਉਹ ਦੱਸਦੇ ਕਹਿੰਦਾ ਵਿਕੀ ਆ ਸਤਾਈ ਸੌ ਨੂੰ। ਤੇ ਜੇ ਆਪਣਾ ਤੇਰਾਂ ਸੌ ਦਾ ਵੀ ਆਪਾਂ ਵਹਿਣੇ ਆ, ਜੇ ਤੇਰਾਂ ਸੱਠ ਕੁਆਂਟਲ ਵੀ ਨਿਕਲੇ, ਅਠੱਤਰ ਹਜ਼ਾਰ ਦੀ ਹੋ ਗਈ।
ਹਾਂ, ਕੁਛ ਵੀ ਨਹੀਂ।
ਕੀ ਮਾੜਾ ਹੈਂ? ਅਠੱਤਰ ਹਜ਼ਾਰ, ਵੀਹ ਹਜ਼ਾਰ ਦੇ ਵਿੱਚ ਖਰਚਾ ਕੱਢਦੇ ਕਿੱਲੇ ਦਾ, ਮੱਕੀ ਪੈਸੇ ਛੱਡਦੀ ਆ ਫਿਰ, ਕਣਕ ਨਾਲੋਂ ਚੰਗੀ ਰਹਿ ਗਈ।
ਹਾਂ। ਹੂੰ
ਨਾਲੇ ਕਣਕ ਹੋਣੀ ਆ ਚਾਲੀ ਪੰਤਾਲੀ ਹਜ਼ਾਰ ਦੀ, ਪੰਜਾਹ ਦੀ ਹੱਦ ਹੋ ਜੂਗੀ ਇੰਨਾ ਪੈਲੀਆਂ 'ਚ।
ਹੂੰ ਹਾਂ
ਚੱਲ ਆਪਣੇ ਮੰਨ ਲੈਂਦੇ ਥੋੜ੍ਹੀ ਹੋ ਜਾਂਦੀ ਆ, ਪੰਜਾਹ ਹਜ਼ਾਰ ਦੀ ਹੋਣੀ ਨਹੀਂ, ਹੁੰਦੀ ਨਹੀਂ ਕਣਕ।
ਹਾਂ। ਨਹੀਂ ਹੁੰਦੇ, ਝੂਠ ਮਾਰਨਾ ਜਿੰਨਾ ਮਰਜ਼ੀ ਮਾਰੀ ਜਾਵੇ।
ਤੇ ਨਾਲੇ ਤੂੰ ਲਾ ਸੱਠ ਕੁਆਂਟਲ ਦੇ ਮੈਂ ਪੈਸੇ ਲਾਏ ਆ, ਤੇ ਜੇ ਤੂੰ ਲਾ ਲਾ ਸੱਤਰ ਅੱਸੀ ਕੁਆਂਟਲ ਤੇ ਕਹਿੰਦੇ ਆ ਕਿ ਸਾਡਾ ਝਾੜ ਨਿਕਲ ਆਉਂਦੀ ਆ, ਇਹਦਾ ਲੱਖ ਨੂੰ ਟੱਪਦੀ ਆ ਫਿਰ ਮੱਕੀ।
ਹਾਂ ਯਾਰ, ਨਿਕਲ ਆਉਂਦੇ, ਨਿਕਲ ਆਉਂਦੇ। ਹਾਂ ਜੀ ਯਾਰ, ਰੇਟ ਹੀ ਦੋ ਸੌ ਰੁਪਈਆ ਹੋਰ ਜਦੋਂ ਸੁੱਕ ਗਈ ਪੰਦਰਾਂ ਸੋਲਾਂ ਸੌ ਨੂੰ ਗਈ ਤੇ ਤੂੰ ਆਪੇ ਹਿਸਾਬ ਲਾ ਲਾ ਕਿੱਥੇ ਜਾਣੀ।
ਹਾਂ ਹਾਂ, ਲੱਖ ਰੁਪਈਆ ਟੱਪ ਜਾਣਾ।
ਤੇ ਦੁਆਬਾ ਤਾਂ ਹੀ ਅੱਗੇ ਆ। ਇਹਨੂੰ ਦੁਆਬਾ ਕਹਿੰਦੇ, ਹੋਰ ਕਿਹਨੂੰ ਕਹਿੰਦੇ?
ਇਹ ਇਹਨੂੰ ਇਹ ਤਿੰਨ ਫਸਲਾਂ ਤਾਂ ਹੀ ਤਿੰਨ ਫਸਲ, ਨਾਲੇ ਠੇਕਾ ਵੀ ਘੱਟ, ਠੇਕਾ ਵੀ ਘੱਟ ਤੇ ਫਸਲਾਂ ਵੀ ਤਿੰਨ ਲੈਂਦੇ ਆ।
ਨਾ ਨਾਲ ਠੇਕਾ ਵੀ ਘੱਟ।
ਤੇ ਆਪਣੇ
ਪੈਂਤੀ ਪੈਂਤੀ ਤੋਂ ਸ਼ੁਰੂ ਹੁੰਦਾ ਕਹਿੰਦੇ, ਚਾਲੀ ਪੰਤਾਲੀ ਹੱਦ।
ਸੱਠ ਹਜ਼ਾਰ ਤੱਕ ਕੋਈ ਵਿਰਲੀ ਪੈਲੀ ਆ ਕਿ ਨਹੀਂ।
ਹਾਂ, ਵਿਰਲੀ ਆ ਜਿਹੜੀ ਬਹੁਤੀ ਸਿਰੇ ਦੀ ਆ ਜਾਂ ਜ਼ਿਆਦਾ ਵੱਡਾ ਟਾਕਾ ਤੇ।
ਹਾਂ ਹਾਂ, ਤੇ ਉਹ ਵਪਾਰੀ ਉੱਤੇ ਆ, ਤਿੰਨ ਵਪਾਰੀ ਹੋ ਗਏ ਆ, ਤਿੰਨ ਵਪਾਰੀ ਆਏ, ਅੱਡੋ ਅੱਡ ਰੇਟ ਲਾਇਆ ਤਿੰਨਾਂ ਨੇ, ਤੇ ਹੁਣ ਵੇਚ ਕੇ ਅਗਲਾ ਕਹਿੰਦਾ ਚੱਲ ਚੱਲਦੇ ਆ ਘਰ ਨੂੰ।
ਹੂੰ ਹਾਂ, ਹਾਂ।
ਮੰਗੇ ਨੂੰ ਤਾਂ ਸਾਰੇ, ਇਹਨੂੰ ਫੋਰਮੈਨ ਨੂੰ ਤਾਂ ਸਾਰੇ ਜਾਣਦੇ ਹੀ ਜਾਣਦੇ ਆ।
ਮੈਂ
ਤੇ ਵਧੀਆ ਸੋਹਣਾ ਕੰਮ ਚੱਲ ਪਿਆ। ਮੱਕੀ ਤਾਂ ਐਤਕੀ ਇੰਨੀ ਆ ਨਾ, ਮੈਂ ਕਹਿੰਦਾ ਹਨਾ, ਜਿਹਨੇ ਕਿਸੇ ਨੇ ਚਾਰ ਵੀ ਪਾਉਣਾ ਸੀ ਉਹ ਵੀ ਕਹਿੰਦਾ ਮੈਂ ਪਕਾਵੀਂ ਰੱਖਣੀ ਆ, ਤੇ ਜਿਨ੍ਹਾਂ ਨੇ ਚਾਰ ਪਾਉਣਾ ਸੀ ਉਹਨਾਂ ਨੇ ਹੁਣ ਨੂੰ ਪਾ ਲੈਣਾ ਸੀ।
ਹੂੰ।
ਸਭ ਪਕਾਵੀਆਂ ਰੱਖਦੇ ਪਏ ਆ। ਤੇ ਬਾਕੀ ਚਲੋ ਜਿਹਦੇ ਜਿਵੇਂ ਜਿਵੇਂ ਜਿਹਦਾ ਜਿਹਦੀ ਕਿਸਮਤ ਚ ਆ ਉਹਨੂੰ ਮਿਲ ਹੀ ਜਾਣਾ। ਕਿਸੇ ਨੇ ਖੋਹ, ਆਪਾਂ ਖੋਹ ਨਹੀਂ ਲੈਣਾ, ਕਿਸੇ ਨੇ ਆਪਾਂ ਨੂੰ ਦੇ ਨਹੀਂ ਦੇਣਾ।
ਹਾਂ। ਕੰਮ ਬਹੁਤ ਆ।
ਕੰਮ ਤਾਂ ਇੰਨਾ ਨਾ, ਮੈਂ ਕਹਿੰਦਾ ਕਿ ਇੱਥੇ ਦਸ ਮਸ਼ੀਨਾਂ ਵੀ ਹੋਣ ਨਾ, ਤੇ ਦਸ ਮਸ਼ੀਨਾਂ ਵੀ ਪੂਰੀਆਂ ਨਹੀਂ ਪੈਂਦੀਆਂ ਜਿੰਨਾ ਕੰਮ ਐ ਐਤਕੀ ਇੱਥੇ।
ਹਾਂ।
ਚਲੋ ਬਾਕੀ ਹਾਂ, ਚਾਰ ਚੁਫੇਰੇ ਹੀ ਬਹੁਤ ਆ ਮੱਕੀ।
ਮੱਕੀ ਬਾਈ ਸਾਰੇ ਵਾਧੂ ਆ। ਹਾਂ। ਇਹ ਨਹੀਂ ਹੈਗਾ ਵੀ ਮੰਨ ਲਾ ਬਾਕੀ ਜ਼ਿਮੀਂਦਾਰ ਕਿਹੜਾ ਯਾਰ ਇੱਕ ਕੋਲੇ ਖੜਦਾ।
ਹਾਂ, ਮੱਕੀ ਦਾ ਬਾਕੀ ਰੌਲਾ। ਚਲੋ ਮਿਲਦੇ ਆ ਜੀ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਦੱਸਿਓ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਲਾਈਕ ਕਰਕੇ।
ਹਾਂ।
ਤੇ ਤਦ ਤੱਕ ਦੇ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ। ਮਿਲਦੇ ਆ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ।
ਸਹੀ।